ਦਾ ਆਪਾਂ ਤੇ ਇਸ ਨਾ ਇਹਦੇ ਕਾਬਿਲ ਸੀਗੇ। ਇਹ ਗੁਰੂ ਸਾਹਿਬ ਨੇ ਆਪ ਹੀ ਇਹ ਸਾਰੀ ਮੁਹਿੰਮ ਦੀ ਅਗਵਾਈ ਕੀਤੀ ਤੇ ਸੰਗਤਾਂ ਨੂੰ ਆਪ ਹੀ ਉਹਨਾਂ ਪ੍ਰੇਰ ਕੇ ਸਾਰਾ ਕੁਝ ਸੰਗਤਾਂ ਕੋਲੋਂ ਕਰਵਾਇਆ, ਤੇ ਮੇਰਾ ਖਿਆਲ ਹੈ ਕਿ ਗੁਰੂ ਸਾਹਿਬ ਦਾ ਸ਼ੁਕਰ ਹੈ ਤੇ ਬਾਕੀ ਸੰਗਤਾਂ ਦਾ ਧੰਨਵਾਦ ਹੈ।
ਦੀਪ ਇੱਕ ਗੱਲ ਕਰਦਾ ਹੁੰਦਾ ਸੀ, ਦੀਪ ਦੀ ਵੀਡੀਓ 'ਚ ਕਹਿੰਦਾ ਕਿ ਕਲਾ ਵਰਤੂਗੀ, ਉਸ ਨੂੰ ਕਿਵੇਂ ਵੇਖਦੇ ਹੋ, ਕਲਾ ਵਰਤੂਗੀ?
ਇਹ ਜੀ ਤੁਹਾਡੇ ਸਾਹਮਣੇ ਕਲਾ ਵਰਤੀ ਹੈ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਦੇ ਨਤੀਜੇ ਆ ਚੁੱਕੇ ਨੇ। ਹਲਕਾ ਖਡੂਰ ਸਾਹਿਬ ਤੋਂ ਦੋਸਤੋ ਭਾਈ ਅੰਮ੍ਰਿਤਪਾਲ ਸਿੰਘ ਵੱਡੀ ਲੀਡ ਦੇ ਨਾਲ ਜਿੱਤੇ ਨੇ। ਪੂਰੇ ਪੰਜਾਬ ਵਿੱਚੋਂ ਵੀ ਦੋਸਤੋ ਭਾਈ ਅੰਮ੍ਰਿਤਪਾਲ ਸਿੰਘ ਸਭ ਨਾਲੋਂ ਵੱਡੀ ਲੀਡ ਦੇ ਨਾਲ ਜਿੱਤੇ ਨੇ। ਲਗਭਗ ਦੋ ਲੱਖ ਵੋਟਾਂ ਦੇ ਮਾਰਜਨ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੋਈ ਹੈ। ਜਿੱਤ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਜਦੋਂ ਪੱਤਰਕਾਰ ਵੀਰਾਂ ਨੇ ਸਵਾਲ ਪੁੱਛੇ ਤਾਂ ਆਓ ਦੋਸਤੋ, ਉਹਨਾਂ ਨੇ ਕੀ ਕਿਹਾ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਬਣਦਾ ਆਪਾਂ ਤੇ ਇਸ ਨਾ ਇਹਦੇ ਕਾਬਿਲ ਸੀਗੇ। ਇਹ ਗੁਰੂ ਸਾਹਿਬ ਨੇ ਆਪ ਹੀ ਇਹ ਸਾਰੀ ਮੁਹਿੰਮ ਦੀ ਅਗਵਾਈ ਕੀਤੀ ਤੇ ਸੰਗਤਾਂ ਨੂੰ ਆਪ ਹੀ ਉਹਨਾਂ ਪ੍ਰੇਰ ਕੇ ਸਾਰਾ ਕੁਝ ਸੰਗਤਾਂ ਕੋਲੋਂ ਕਰਵਾਇਆ, ਤੇ ਮੇਰਾ ਖਿਆਲ ਹੈ ਕਿ ਗੁਰੂ ਸਾਹਿਬ ਦਾ ਸ਼ੁਕਰ ਹੈ ਤੇ ਬਾਕੀ ਸੰਗਤਾਂ ਦਾ ਧੰਨਵਾਦ ਹੈ।
ਦੀਪ ਇੱਕ ਗੱਲ ਕਰਦਾ ਹੁੰਦਾ ਸੀ, ਦੀਪ ਦੀ ਵੀਡੀਓ 'ਚ ਕਹਿੰਦਾ ਕਿ ਕਲਾ ਵਰਤੂਗੀ, ਉਸ ਨੂੰ ਕਿਵੇਂ ਵੇਖਦੇ ਹੋ, ਕਲਾ ਵਰਤੂਗੀ?
ਇਹ ਜੀ ਤੁਹਾਡੇ ਸਾਹਮਣੇ ਕਲਾ ਵਰਤੀ ਹੈ ਜੀ। ਕੋਈ ਆਪਾਂ ਇੱਕ ਮਹੀਨੇ ਦੇ ਵਿੱਚ ਹੀ ਐਡਾ ਵੱਡਾ ਮੋਰਚਾ ਫਤਿਹ ਕਰਕੇ ਰੱਖ ਦਿੱਤਾ, ਤੇ ਮੇਰਾ ਖਿਆਲ ਹੈ ਕਿ ਇਹ ਤੋਂ ਵੱਡੀ ਕਲਾ ਮੈਂ ਤੇ ਨਹੀਂ ਸੋਚਦਾ ਕਿ ਇਹ ਇਹ ਇੱਥੇ ਵਾਪਰੀ, ਫਰੀਦਕੋਟ ਵਾਪਰੀ, ਇਹ ਇਹ ਕਲਾ ਇਹ ਵਾਪਰੀ ਹੈ ਜੀ।
ਕਲਾ ਵਾਪਰੀ ਹੈ ਤੁਹਾਨੂੰ।
ਬਾਪੂ ਜੀ, ਸੋਚਿਆ ਸੀਗਾ ਕਿ ਇੰਨੀ ਲੰਮੀ ਲੀਡ ਤੋਂ ਜਿਹੜਾ ਅੰਮ੍ਰਿਤਪਾਲ ਸਿੰਘ ਉਹਨੇ ਜਿੱਤ ਹਾਸਲ ਕਰਨਗੇ?
ਨਹੀਂ, ਇਹ ਚੀਜ਼ ਹੈ ਕਿ ਜਦੋਂ ਅਸੀਂ ਸੰਗਤਾਂ 'ਚ ਵਿਚਰਦੇ, ਸੰਗਤਾਂ ਦੇ ਪਿਆਰ ਤੋਂ ਲੱਗਦਾ ਸੀ ਕਿ ਬਹੁਤ ਵੱਡੀ ਲੀਡ ਹੋਊਗੀ ਹੈ, ਤੇ ਚਲੋ ਸੰਗਤਾਂ ਨੇ ਆਪਣਾ ਜੋ ਸਾਨੂੰ ਸਾਡੇ ਨਾਲ ਵਿਚਰੇ, ਉਹਨਾਂ ਨੇ ਇੱਕ ਇੱਕ ਵੋਟ ਤੇ ਮੋਹਰ ਲਾ ਕੇ ਉਹਨਾਂ ਨੇ ਆਪਣਾ ਜਿਹੜਾ ਪਿਆਰ ਸਾਨੂੰ ਦਿੱਤਾ, ਅਸੀਂ ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦੀ ਰਹਾਂਗੇ।
ਏਡੀ ਵੱਡੀ ਇਲੈਕਸ਼ਨ ਦੀ ਜਿਹੜੀ ਲੜਾਈ ਲੜੀ ਤੁਸੀਂ ਐਮਪੀ ਦੀ, ਇਹ ਪਹਿਲੀ ਲੜੀ ਕਿ ਪਹਿਲੋਂ ਵੀ ਕਦੀ ਤਜਰਬਾ ਸੀ ਇਸ ਚੀਜ਼ ਦਾ?
ਨਹੀਂ, ਸਾਡਾ ਤਾਂ ਕੋਈ ਤਜਰਬਾ ਨਹੀਂ ਸੀ ਜੀ। ਅਸੀਂ ਇਹ ਤੇ ਤੁਹਾਨੂੰ ਦੱਸਦੇ ਵੀ ਨਾ ਸਾਡੇ ਕੋਲ ਕੋਈ ਮੈਨੇਜਮੈਂਟ ਟੀਮ ਸੀ, ਸਭ ਕੁਝ ਗੁਰੂ ਸਾਹਿਬ ਜਿੱਧਰ ਨੂੰ ਤੋਰੇ ਗਏ ਤੁਰੇ ਗਏ, ਆਪਣੇ ਆਪ ਹੀ ਸਾਰੇ ਕਾਰਜ ਉਹਨਾਂ ਕੀਤੇ ਜੀ।
ਵਿਰੋਧੀ ਧਿਰਾਂ ਵੀ ਬੜੀ ਤੰਜ ਕੱਸਦੀਆਂ ਰਹੀਆਂ, ਕਿਉਂਕਿ ਪੰਥਕ ਦਾਅਵੇਦਾਰੀ ਦੀਆਂ ਗੱਲਾਂ ਹੋਈਆਂ, ਕਹਿੰਦੇ ਕਿ ਪੰਥਕ ਦਾਅਵੇਦਾਰੀ ਕਰਨ ਵਾਲੇ ਸਾਲਕ ਦੇ ਵਿੱਚੋਂ ਪੰਥਕ ਬਣ ਜਾਂਦੇ ਆ,
ਨਹੀਂ, ਇਹ ਜੀ ਗੁਰੂ ਸਾਹਿਬ ਜਿਹਦੇ ਤੇ ਜਿਹਦੇ ਸਿਰ ਤੇ ਹੱਥ ਰੱਖ ਦੇਣ ਤੇ ਥਾਪੜਾ ਦਿੰਦੇ, ਉਹ ਹੀ ਕਰ ਸਕਦਾ।
ਥਾਪੜਾ ਦਿੰਦੇ ਜੀ।
ਬਾਕੀ ਮੇਰਾ ਖਿਆਲ ਹੈ ਕਿ ਇਹਨਾਂ ਵੀ ਦਾਅਵੇ ਦੂਵੇ ਬਥੇਰੇ ਕੀਤੇ, ਇਹਨਾਂ ਆਪਣੇ ਆਪ ਨੂੰ ਬਥੇਰਾ ਕੋਸ਼ਿਸ਼ ਕੀਤੀ ਆ ਲੋਕਾਂ 'ਚ ਭੰਬਲ ਭੂਸਾ ਪਾਉਣ ਦੀ ਵੀ, ਪਰ ਲੋਕਾਂ ਨੇ ਨਿਤਾਰਾ ਕਰ ਹੀ ਦਿੱਤਾ। ਤੇ ਹਾਂ ਜੀ, ਭਾਵੇਂ ਕੋਈ ਸਾਲ ਤੋਂ ਆਇਆ ਹੋਵੇ, ਭਾਵੇਂ ਕੋਈ ਦੋ ਮਹੀਨੇ ਤੋਂ ਆਇਆ ਹੋਵੇ, ਉਹ ਜਿਹਨੂੰ ਸਮਝਦੇ ਆ ਉਹਨੂੰ ਉਹਨੂੰ ਉਹਦੇ ਸਿਰ ਤੇ ਹੱਥ ਰੱਖ ਦਿੰਦੇ।
ਨੌਜਵਾਨਾਂ ਨੂੰ ਕਿੰਨਾ ਕੁ ਸੋਚਦੇ, ਕਿਉਂਕਿ ਨੌਜਵਾਨ ਜਿਹੜੇ ਸੀਗੇ ਉਹ ਬਹੁਤ ਵੱਧ ਚੜ੍ਹ ਕੇ ਖੁਦ ਮੁਹਾਰੇ ਆਪ ਆ ਕੇ ਵੋਟਾਂ ਮੰਗਦੇ ਹੋਏ ਨਜ਼ਰ ਆਏ ਸੀਗੇ।
ਨਹੀਂ, ਇਹ ਜੀ ਇਹ ਪੰਜਾਬ ਦੇ ਹਰੇਕ ਹਰੇਕ ਧਿਰ ਨੇ ਬੜਾ ਯੋਗਦਾਨ ਪਾਇਆ। ਬੱਚਿਆਂ ਤੋਂ ਨਿੱਕੇ ਨਿੱਕੇ ਬੱਚੇ ਜਿਨ੍ਹਾਂ ਦੀਆਂ ਵੋਟਾਂ ਵੀ ਨਹੀਂ ਪੰਜ ਪੰਜ ਸਾਲ ਦੇ, ਉਹ ਵੀ ਝੰਡੇ ਲੈ ਕੇ ਭਾਈ ਅੰਮ੍ਰਿਤਪਾਲ ਜਿੰਦਾਬਾਦ ਕਹਿ ਰਹੇ ਸੀ, ਤੇ ਬੀਬੀਆਂ ਬਜ਼ੁਰਗ ਸਾਰਿਆਂ ਨੇ ਇਹਦੇ 'ਚ ਨੌਜਵਾਨ, ਠੀਕ ਹੈ ਕਿ ਨੌਜਵਾਨੀ 'ਚ ਬੜਾ ਜੋਸ਼ ਹੁੰਦਾ, ਉਹ ਅੱਗੇ ਹੋ ਕੇ ਕੰਮ ਕਰ ਸਕਦੇ ਆ, ਨੌਜਵਾਨਾਂ ਦਾ ਵੱਡਾ ਰੋਲ ਹੈ, ਪਰ ਸਾਰਿਆਂ ਦਾ ਹੀ ਬੀਬੀਆਂ, ਬੱਚਿਆਂ, ਬਜ਼ੁਰਗਾਂ ਦਾ, ਸਾਰਿਆਂ ਦਾ ਬੜਾ ਰੋਲ ਰਿਹਾ।
ਜੱਲੂਪੁਰ ਖੈੜਾ ਪਿੰਡ ਦੇ ਵਿੱਚੋਂ ਕੋਈ ਨਵੀਂ ਸਿਆਸਤ ਸਿਰਜੀ ਜਾਊਗੀ ਆਉਣ ਵਾਲੇ ਸਮੇਂ ਵੀਹ ਸੌ ਸਤਾਈ 'ਚ? ਕੀ ਵੇਖ ਸਕਦੇ ਹਾਂ ਇੱਥੋਂ ਅਸੀਂ?
ਨਹੀਂ, ਅਸੀਂ ਤੇ ਜਿਹੜਾ ਸਾਡਾ ਫਰਜ਼ ਸੀ ਅਸੀਂ ਪੂਰਾ ਕਰਤਾ। ਹੁਣ ਭਾਈ ਸਾਹਿਬ ਬਾਹਰ ਆਉਂਦੇ ਆ ਤੇ ਬਾਕੀ ਉਹ ਸਿਰ ਧਿਰਾਂ ਨੂੰ ਲੈ ਕੇ ਮੇਰਾ ਖਿਆਲ ਹੈ ਕਿ ਪੰਜਾਬ ਨੂੰ ਕੋਈ ਸਹੀ ਰਾਜਨੀਤੀ ਨੂੰ ਕੋਈ ਨਵੀਂ ਦਿਸ਼ਾ ਦੇਣ ਦੀ ਲੋੜ ਹੈ ਕਿ ਜਿੱਡੀ ਗੰਦਲੀ ਹੋ ਚੁੱਕੀ ਆ, ਪਰਿਵਾਰਵਾਦ, ਭ੍ਰਿਸ਼ਟਾਚਾਰੀ, ਇਹੋ ਜਿਹੀ ਚੀਜ਼ਾਂ ਤੋਂ ਮੇਰੇ ਖਿਆਲ ਪੰਜਾਬ ਨੂੰ ਨਿਜਾਤ, ਰਾਜਨੀਤੀ ਸਾਫ਼ ਹੋ ਜੇ ਤੇ ਮੇਰੇ ਖਿਆਲ ਬਾਕੀ ਕੋਈ ਚੀਜ਼ਾਂ ਦੀ ਸਾਫ਼ ਹੋਣ ਦੀ ਉਮੀਦ ਕੀਤੀ ਜਾ।
ਹੂੰ ਹੂੰ ਜਦੋਂ ਪਿੰਡਾਂ 'ਚ ਵਿਚਰਦੇ ਸੀ, ਕਿਹੜੇ ਮੁੱਦੇ ਸੀ ਲੋਕਾਂ ਦੇ? ਇੱਕ ਨਸ਼ਿਆਂ ਦਾ ਰੁਝਾਨ ਰਿਹਾ ਹੀ, ਵੈਸੇ ਨਸ਼ੇ ਦਾ ਮੁੱਦਾ ਸੀ ਵੱਡਾ, ਹੋਰ ਵੀ ਮੁੱਦੇ ਲੋਕਾਂ ਲੈ ਕੇ ਆਏ ਕਿ ਆਹ ਚੀਜ਼ਾਂ ਚਾਹੀਦੀਆਂ ਪੰਜਾਬ ਨੂੰ?
ਨਹੀਂ, ਲੋਕਾਂ ਦੇ ਮੁੱਦੇ, ਲੋਕਾਂ ਨੇ ਸਾਡੇ ਕੋਲ ਕੋਈ ਮੁੱਦਾ ਨਹੀਂ ਰੱਖਿਆ।
ਹੂੰ ਹੂੰ
ਲੋਕਾਂ ਨੇ ਕਿਹਾ ਕਿ ਅਸੀਂ ਭਾਈ ਸਾਹਿਬ ਦੇ ਨਾਲ ਹਾਂ ਤੇ ਭਾਈ ਸਾਹਿਬ ਨੂੰ ਅਸੀਂ ਬਾਹਰ ਲਿਆਉਣਾ ਚਾਹੁੰਦੇ ਹਾਂ, ਉਹਨਾਂ ਵੋਟਾਂ ਪਾਈ। ਪਰ ਮੈਨੂੰ ਲੱਗਦਾ ਕਿ ਜਿਹੜੀ ਜਿਹੜੇ ਸਾਨੂੰ ਲੱਗਦਾ ਸੀ ਕਿ ਨਸ਼ੇ ਜਿਹੜੇ ਨਸ਼ੇ ਆ, ਬੇਅਦਬੀ ਦਾ ਮੁੱਦਾ ਵਾ, ਬੰਦੀ ਸਿੰਘਾਂ ਦਾ ਮੁੱਦਾ ਵਾ, ਬਾਕੀ ਪੰਜਾਬ ਦੇ ਹੋਰ ਜਿਹੜੇ ਸਮਾਜਿਕ ਮੁੱਦੇ ਆ, ਇਹ ਚੀਜ਼ਾਂ ਕਿ ਮੇਰੇ ਖਿਆਲ ਸਾਰਿਆਂ ਤੇ ਬਹੁਤ ਵੱਡਾ ਕੰਮ ਕਰਨ ਦੀ ਲੋੜ ਕਿ ਪੰਜਾਬ ਬਹੁਤ ਵੱਡੀ ਦਲਦਲ 'ਚ ਧੱਸ ਚੁੱਕਿਆ।
ਕਿਹੜੇ ਮੁੱਦਿਆਂ ਤੇ ਲੜਾਈ ਹੈ? ਵੱਡਾ ਮੁੱਦਾ
ਇਹਨੂੰ ਕੱਢਣ ਵਾਸਤੇ ਸਾਰਿਆਂ ਨੂੰ, ਸਾਰੇ ਭਾਈਚਾਰਿਆਂ ਨੂੰ, ਸਾਰੇ ਫਿਰਕਿਆਂ ਨੂੰ ਰਲ ਮਿਲ ਕੇ ਹੀ ਇਹ ਸਹਿਯੋਗ ਕਰਕੇ ਇਹਨੂੰ ਜਿਸ ਜਿਸ ਗਿਰਾਵਟ 'ਚ ਇਹਨਾਂ ਨਿਗਾਰ 'ਚ ਲੈ ਗਏ ਆ, ਇਹਨੂੰ ਦੁਬਾਰਾ ਉਹ ਉਹ ਆਨ ਸ਼ਾਨ ਇਹਦੀ ਜਿਹੜੀ ਪਹਿਲਾਂ ਵਾਲੀ ਬਹਾਲ ਕਰਨ ਵਾਸਤੇ ਸਾਰਿਆਂ ਨੂੰ ਆਪਾਂ ਨੂੰ ਤਕੜੇ ਹੋ ਕੇ ਹੰਭਲਾ ਮਾਰਨ ਦੀ ਲੋੜ ਆ।
ਬਾਪੂ ਜੀ, ਅਕਾਲੀ ਦਲ ਜਿਹੜਾ ਉਹ ਹਾਸ਼ੀਏ ਤੇ ਪਹੁੰਚ ਗਿਆ, ਪੰਥਕ ਮੰਨਿਆ ਜਾਂਦਾ ਸੀਗਾ, ਕੀ ਕਾਰਨ ਤੁਸੀਂ ਸਮਝਦੇ ਹੋ ਨਾਲ ਖੇਤਰੀ ਪਾਰਟੀ ਆਪਣੇ ਆਪ ਨੂੰ ਕਹਿੰਦੀ ਸੀ?
ਖੇਤਰੀ ਪਾਰਟੀ,
ਨਹੀਂ, ਇਹ ਉਹਨਾਂ ਦੀਆਂ ਗਲਤ ਨੀਤੀਆਂ ਕਾਰਨ ਜੀ। ਉਹਨਾਂ ਦੇ ਮੇਰੇ ਖਿਆਲ ਹੈ ਕਿ ਜੇ ਉੱਨੀ ਸੌ ਦੋ ਹਜ਼ਾਰ ਉੱਨੀ ਚ ਵੀ ਨਾ ਬੀਬੀ ਖਾਲੜਾ ਦੇ ਸਾਹਮਣੇ ਉਮੀਦਵਾਰ ਖੜਾ ਕਰਦੇ ਤੇ ਫਿਰ ਵੀ ਮੇਰੇ ਖਿਆਲ ਉਦੋਂ ਉਦੋਂ ਤੋਂ ਵੀ ਕੋਈ ਲੋਕਾਂ 'ਚ ਨਿਰਾਸ਼ਤਾ ਸੀ ਵੀ ਇਹਨਾਂ ਨੇ ਹੁਣ ਵੀ ਲੜਾਈ ਜਿਹੜੀ ਲੜੀ ਆ, ਅੰਮ੍ਰਿਤਪਾਲ ਇੱਕ ਸਿੱਖ ਨਾਲ ਸਿੱਖ ਦੀ ਲੜੀ ਹੈ, ਬਾਕੀ ਦੂਜੀਆਂ ਪਾਰਟੀਆਂ ਵੱਲ ਉਹਨਾਂ ਦਾ ਕੋਈ ਧਿਆਨ ਨਹੀਂ ਸੀ।
ਜੀ। ਹਾਂ
ਤੇ ਇਹਨਾਂ ਚੀਜ਼ਾਂ ਤੋਂ ਲੋਕਾਂ ਦੇ ਮਨ 'ਚ ਵੀ ਇੱਕ ਬਹੁਤ ਹੈ ਕਿ ਇਹਨਾਂ ਦੀ ਲੜਾਈ ਜਿਨ੍ਹਾਂ ਨਾਲ ਲੜਨੀ ਚਾਹੀਦੀ ਉਹਨਾਂ ਤੇ ਲੜ ਨਹੀਂ ਰਹੇ, ਆਪਣੇ ਬੰਦਿਆਂ ਦੇ ਪੈਰਾਂ ਨੂੰ ਕੁਹਾੜਾ ਫੇਰ ਰਹੇ ਆ।
ਹਾਂ ਸਹੀ। ਲੇਕਿਨ ਲੱਗਦਾ ਇਸੇ ਕਰਕੇ ਚੌਥੇ ਨੰਬਰ ਤੇ virsa singh valtoha ਨਜ਼ਰ ਆ ਰਹੇ ਨੇ ਇਸ ਵੇਲੇ।
ਨਹੀਂ, ਇਹ ਤੇ ਮੇਰੇ ਖਿਆਲ ਚੌਥੇ ਤੇ ਕੀ ਹੁਣ ਇਹ ਲੱਭਣਗੇ ਨਹੀਂ ਗੇ, ਜਿੱਦਾਂ ਦੇ ਇਹਨਾਂ ਨੇ ਹਾਲਾਤ ਪੈਦਾ ਕਰ ਦਿੱਤੇ ਆ, ਮੇਰਾ ਖਿਆਲ ਇਹ ਖੇਲ ਖਤਮ ਹੋ ਗਿਆ।
ਬਾਪੂ ਜੀ, ਦੋ ਹਜ਼ਾਰ ਸਤਾਈ ਦੀ ਜਿਸ ਤਰ੍ਹਾਂ ਮੇਰੇ ਸਹਿਯੋਗੀ ਨੇ ਵੀ ਗੱਲ ਕੀਤੀ ਕਿ ਦੋ ਹਜ਼ਾਰ ਸਤਾਈ 'ਚ ਲੱਗਦਾ ਨਹੀਂ ਕਿ ਪੰਜਾਬ ਨੂੰ ਨਵੇਂ ਬਦਲ ਦੀ ਲੋੜ ਆ, ਔਰ ਖਾਸ ਕਰਕੇ ਖੇਤਰੀ ਪਾਰਟੀ ਦੀ, ਕਿਉਂਕਿ ਲੋਕ ਕਹਿੰਦੇ ਪਏ ਨੇ ਕਿ ਆਮ ਆਦਮੀ ਪਾਰਟੀ ਤੋਂ ਵੀ ਸਾਡਾ ਮਨ ਜਿਹੜਾ ਉਹ ਭਰ ਚੁੱਕਾ ਹੈ।
ਜਿਹੜਾ ਲੋਕ ਫਤਵਾ,
ਨਹੀਂ, ਆਮ ਆਦਮੀ ਪਾਰਟੀ ਖੇਤਰੀ ਪਾਰਟੀ ਨਹੀਂ ਜੀ, ਇਹ ਵੀ ਇੱਕ ਨੈਸ਼ਨਲ ਪਾਰਟੀ ਹੈ। ਇਸ ਕਰਕੇ ਮੈਨੂੰ ਲੱਗਦਾ ਖੇਤਰੀ ਪਾਰਟੀ ਦੀ ਬਹੁਤ ਵੱਡੀ ਜ਼ਰੂਰਤ ਆ ਤੇ ਜਿਹੜੀ ਕਿ ਉਹ ਇਹਨਾਂ ਨੇ ਖਤਮ ਕਰ ਦਿੱਤੀ ਆ। ਇਸ ਕਰਕੇ ਮੈਂ ਸੋਚਦਾ ਕਿ ਇਸ ਪੰਜਾਬ ਦੇ ਨੌਜਵਾਨ ਆਗੂਆਂ ਨੂੰ ਜਾਂ ਸਾਰੇ ਸਿਰਦ ਲੋਕਾਂ ਨੂੰ ਇੱਕ ਕੋਈ ਤਕੜਾ ਹੰਬਲਾ ਮਾਰ ਕੇ ਚੰਗੇ ਲੋਕਾਂ ਨੂੰ, ਜਿਹੜੇ ਇਮਾਨਦਾਰ, ਜਿਹੜੇ ਪੰਜਾਬ ਨੂੰ, ਸਿੱਖੀ ਨੂੰ ਸਮਰਪਿਤ ਹੋਣ, ਜਿਹੜਾ ਜਿਨ੍ਹਾਂ ਦਾ ਆਪਣਾ ਕੋਈ ਲਾਲਚ ਲੋਭ ਨਾ ਹੋਵੇ ਵੀ ਹੈਂ, ਤੇ ਇਸ ਕਰਕੇ ਇਹੋ ਜਿਹੇ ਲੋਕ ਅੱਗੇ ਆਉਣ।
ਕੋਈ ਖੇਤਰੀ ਪਾਰਟੀ ਨਵੀਂ ਜੱਲੂਪੁਰ ਖੈੜਾ ਤੋਂ ਜਨਮ ਲਊਗੀ ਕਿ ਜਾਂ ਪਹਿਲੀ ਖੇਤਰੀ ਪਾਰਟੀ ਨੂੰ ਵੇਖ ਕੇ ਅੱਗੇ ਤੁਰਿਆ ਜਾਊ?
ਨਹੀਂ, ਇਹ ਜੀ ਇਹ ਤੇ ਹੁਣ ਇਹ ਇਹਦੇ ਬਾਰੇ ਸਾਨੂੰ ਤਾਂ ਕੋਈ ਜਿਹੜਾ ਤਜਰਬਾ ਨਹੀਂ।
ਹੂੰ
ਚਲੋ ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਹੋਰ ਸਿਰ ਦੇ ਲੋਕਾਂ ਨਾਲ ਕਰਾਂਗੇ। ਜੇ ਪਹਿਲੀ ਪਹਿਲੀਆਂ ਦਾ ਤਾਂ ਮੇਰੇ ਖਿਆਲ ਉਹ ਕੁਛ ਉਹਨਾਂ ਹਾਲਾਤ ਹੀ ਇਹੋ ਜਿਹੇ ਬਣਾ ਦਿੱਤੇ ਆ ਕਿ ਉਹ ਤੇ ਉਹ ਤੇ ਜਦੋਂ ਪਹਿਲਾਂ ਵੀ ਝੁੰਦਾ ਕਮੇਟੀ ਨੇ ਰਿਪੋਰਟ ਦਿੱਤੀ ਸੀ ਕਿ ਬਾਦਲ ਸਾਹਿਬ ਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ, ਪਰ ਮੇਰਾ ਲੱਗਦਾ ਉਹਨਾਂ ਦਾ ਇਰਾਦਾ ਵੀ ਜਿੰਨਾ ਚਿਰ ਪਾਰਟੀ ਖਤਮ ਨਹੀਂ ਹੁੰਦੀ ਉਨਾ ਚਿਰ ਮੈਂ ਪ੍ਰਧਾਨਗੀ ਨਹੀਂ ਛੱਡੂੰਗਾ।
ਹੂੰ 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 ਕੀ ਲੱਗਦਾ ਜੇ ਬਾਦਲ ਸਾਹਿਬ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੰਦੇ ਤੇ ਅਕਾਲੀ ਦਲ ਜਿਹੜਾ ਹਾਸ਼ੀਏ ਤੇ ਆ ਕਿਤੇ ਨਾ ਕਿਤੇ ਉੱਪਰ ਜਾਂਦਾ?
ਹਾਂਜੀ, ਜਿਹੜੇ ਕੋਈ ਬੰਦੇ ਜਿੱਦਾਂ ਕੁਛ ਜਿਹੜੇ ਇਹੋ ਜਿਹੇ ਖਰਾਬ ਕਰਨ ਵਾਲੇ, ਜਿਹੜੇ ਇਹੋ ਜਿਹੇ ਸਲਾਹਕਾਰਾਂ ਦੇ virsa singh valtoha ਵਰਗੇ ਦੂਜੇ ਤੀਜਿਆਂ ਦੇ ਚੱਲਦੇ ਰਹੇ ਆ, ਇਹਨਾਂ ਨੂੰ ਕੋਈ ਸੋਚ ਸਮਝ ਕੇ ਕੋਈ ਜਿਹੜੀ ਕੋਈ ਚੰਗੀ ਲੀਡਰਸ਼ਿਪ ਆ ਤੇ ਅਯਾਲੀ ਸਾਹਿਬ ਵਰਗੇ ਕੋਈ ਬੰਦੇ, ਕੋਈ ਸੁਹਿਰਦ ਬੰਦੇ ਅੱਗੇ ਆਉਣ ਜਿਨ੍ਹਾਂ ਨੂੰ ਕੋਈ ਪੰਜਾਬ ਦਾ ਜਾਂ ਕੋਈ ਚੀਜ਼ ਦਾ ਦੁੱਖ ਦਰਦ ਹੋਵੇ, ਤੇ ਮੇਰਾ ਖਿਆਲ ਹੈ ਕਿ ਕੁਛ ਨਾ ਕੁਛ ਸ਼ਾਇਦ ਹੋ ਸਕਦਾ। ਪਰ ਪਰ ਮੇਰੇ ਨੂੰ ਲੱਗਦਾ ਕਿ ਇਹ ਦੁਬਾਰਾ ਜਿਹੜੇ ਜਦੋਂ ਜ਼ਿਆਦਾ ਕੋਈ ਚੀਜ਼ ਬਿਮਾਰੀ ਫੈਲ ਜੇ ਤੇ ਫਿਰ ਉਹਦੇ ਵਾਸਤੇ ਕੋਈ ਵੱਡੇ ਆਪਰੇਸ਼ਨ ਦੀ ਲੋੜ ਹੁੰਦੀ ਹੈ ਮੇਰੇ ਖਿਆਲ ਤੇ।
ਹੂੰ
ਚਲੋ ਬਾਕੀ ਗੁਰੂ ਮਹਾਰਾਜ ਅਗਾੜੀ ਸਾਡੀ ਇਹਦੇ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਹੈ ਕਿ ਸਾਨੂੰ ਕੋਈ ਚੰਗੀ ਲੀਡਰਸ਼ਿਪ ਮਿਲੇ ਤੇ ਜਿਹੜਾ ਸਾਡੇ ਪੰਜਾਬ ਦਾ ਸਿੱਖਾਂ ਦਾ ਜਿਹੜਾ ਕੋਈ ਭਲਾ ਹੋ ਸਕੇ, ਕਿ ਜਿਹੜਾ ਇਹ ਇਹ ਇਸ ਜਿਹੜੀ ਸਿੱਖੀ ਦੀ ਲਹਿਰ ਆ।
ਵੀਹ ਸੌ ਸਤਾਈ ਵੀਹ ਸੌ ਸਤਾਈ ਆਪਰੇਸ਼ਨ ਵੱਡਾ ਹੋਊਗਾ। ਇਹ ਨੌ ਨੌਜਵਾਨੀ ਲੀਡਰਸ਼ਿਪ ਵੇਖ ਰਹੇ ਹੋ ਤੁਸੀਂ, ਆਉਣ ਵਾਲੇ ਸਮੇਂ 'ਚ ਨੌਜਵਾਨੀ ਲੀਡਰਸ਼ਿਪ ਹੋਊਗੀ?
ਹਾਂਜੀ, ਮੈਂ ਤਾਂ ਸੋਚਦਾ ਕਿ ਨੌ ਬਜ਼ੁਰਗਾਂ ਨੂੰ ਵੀ ਚਾਹੀਦਾ ਕਿ ਉਹਨਾਂ ਨੂੰ ਸੁਜੈਸਟ ਕਰਨ, ਪਰ ਪਰ ਅਗਵਾਈ ਨੌਜਵਾਨਾਂ ਦੇ ਹੱਥਾਂ 'ਚ ਦੇਣ ਤੇ ਉਹਨਾਂ ਨੂੰ ਪਿੱਛੇ ਰਹਿ ਕੇ ਸਪੋਰਟ ਕਰਨ, ਤੇ ਮੇਰਾ ਖਿਆਲ ਹੈ ਕਿ ਤਾਂ ਹੀ ਅਸੀਂ।
ਹਾਂ, ਸੁਜੈਸਟ ਕਰਨ। ਬੀਬੀ ਖਾਲੜਾ ਜੀ ਦਾ ਪਿਛਲੀ ਵਾਰੀ ਹਾਰ ਜਾਣਾ ਤੇ ਇਸ ਵਾਰ ਵੱਡੀ ਪੱਧਰ ਤੇ ਤੁਹਾਡੀ ਸਪੋਰਟ ਤੇ ਆਣ ਕੇ ਉਹਨਾਂ ਲੋਕਾਂ ਨੂੰ ਹੋਕਾ ਦੇਣਾ, ਇਸ ਜਿੱਤ ਦੇ ਵਿੱਚ ਕਿੰਨਾ ਕੁ ਵੱਡਾ ਰੋਲ ਮੰਨਦੇ ਹੋ?
ਨਹੀਂ, ਇਹ ਉਹਨਾਂ ਦਾ ਬਹੁਤ ਵੱਡਾ ਜੀ, ਖਾਲੜਾ ਸਾਹਿਬ ਦੀ ਕੁਰਬਾਨੀ ਵੀ ਬਹੁਤ ਵੱਡੀ ਆ, ਬੀਬੀ ਜੀ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਵੀ ਇੰਨੀ ਗਰਮੀ 'ਚ ਪੂਰਾ ਦਿਨ ਰਾਤ ਇੱਕ ਇੱਕ ਕਰਕੇ ਸਾਡੇ ਨਾਲ ਉਹਨਾਂ ਨੇ ਉਹ ਹਿੱਸਾ ਪਾਇਆ। ਅਸੀਂ ਉਹਨਾਂ ਦਾ ਵੀ ਹਮੇਸ਼ਾ ਤਹਿ ਦਿਲ ਤੋਂ ਧੰਨਵਾਦੀ ਰਵਾਂਗੇ ਤੇ ਖਾਲੜਾ ਸਾਹਿਬ ਨੂੰ ਹਮੇਸ਼ਾ ਸਿਜਦਾ ਕਰਦੇ ਰਵਾਂਗੇ।
ਇਸ ਜਿੱਤ ਦੇ ਵਿੱਚ ਮੁੱਢਲਾ ਯੋਗਦਾਨ ਕਿਹਨਾਂ ਦਾ ਮੰਨਦੇ ਹੋ, ਕਿਸੇ ਪਾਰਟੀ ਦਾ, ਲੋਕਾਂ ਦਾ,
ਨਹੀਂ, ਇਹ ਜੀ ਅਸੀਂ ਗੁਰੂ ਸਾਹਿਬ ਦੀ ਅਗਵਾਈ 'ਚ ਇਸ ਪੂਰੀਆਂ ਸੰਗਤਾਂ ਦਾ, ਪੂਰੇ ਪੂਰੇ ਸੰਸਾਰ 'ਚ ਜਿੱਥੇ ਜਿੱਥੇ ਕੋਈ ਸਿੱਖ ਬੈਠਾ ਸੀ, ਉਹਨਾਂ ਨੇ ਉੱਥੋਂ ਉੱਥੋਂ ਵੀ ਆਪਣੇ ਰਿਸ਼ਤੇਦਾਰਾਂ ਨੂੰ, ਦੂਜਿਆਂ ਤੀਜਿਆਂ ਨੂੰ ਪ੍ਰੇਰ ਕੇ ਵੀ ਤੁਸੀਂ ਕਿਸੇ ਪਾਰਟੀ 'ਚੋਂ, ਕਾਂਗਰਸ ਵਾਲਿਆਂ ਨੂੰ ਵੀ ਉਹਨਾਂ ਨੇ ਆਪਣੇ ਮਾਂ ਪਿਓ ਨੂੰ ਕਿਹਾ ਵੀ ਤੁਸੀਂ ਛੱਡੋ ਇਹ ਕਾਂਗਰਸ ਹੈ, ਕੋਈ ਗੱਲ ਨਹੀਂ, ਬਾਅਦ 'ਚ ਵੇਖੀ ਜਾਊਗੀ, ਤੁਸੀਂ ਭਾਈ ਸਾਹਿਬ ਦਾ ਸਾਥ ਦਿਓ ਖਡੂਰ ਸਾਹਿਬ ਤੋਂ।
ਸੰਗਤ ਦਾ? ਹੂੰ ਖਡੂਰ ਸਾਹਿਬ ਤੋਂ ਤੁਹਾਡੀ ਜਿੱਤ ਵਾਸਤੇ
ਤੇ ਜੇ ਜੇ ਕੋਈ ਆਮ ਆਦਮੀ ਪਾਰਟੀ ਦਾ ਸੀ, ਕੋਈ ਬਾਹਰ ਬੈਠਾ ਉਹਨਾਂ ਦਾ ਧੀ ਪੁੱਤ, ਉਹਨਾਂ ਨੇ ਆਪਣੇ ਮਾਪਿਆਂ ਨੂੰ ਪ੍ਰੇਰਿਆ ਕਿ ਨਹੀਂ, ਇਹ ਸਮਾਂ ਨਹੀਂ ਗਾ ਹੁਣ ਆਪਾਂ ਪਾਰਟੀਆਂ 'ਚ ਵੰਡੇ ਰਹੀਏ, ਤੁਸੀਂ ਤਕੜੇ ਹੋ ਕੇ ਸਾਰੇ ਜਣੇ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਇਹਨਾਂ ਦਾ ਸਾਥ ਦਿਓ ਭਾਈ ਸਾਹਿਬ ਦਾ। ਤੇ ਇਸ ਕਰਕੇ ਸਾਰਿਆਂ ਨੇ ਬਹੁਤ ਵੱਡਾ ਸਾਥ ਦਿੱਤਾ ਤੇ ਇਸ ਕਰਕੇ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਐਨ ਆਰ ਆਈ ਵੀਰਾਂ ਦੇ, ਬਾਕੀ ਜਿਹੜੇ ਇੱਥੇ ਪੰਜਾਬ ਦੇ, ਪੰਜਾਬ ਤੋਂ ਬਾਹਰ ਦਿੱਲੀ ਤੋਂ ਆ ਕੇ ਲੋਕਾਂ ਨੇ, ਯੂਪੀ ਤੋਂ ਆ ਕੇ ਲੋਕਾਂ ਨੇ, ਰਾਜਸਥਾਨ ਤੋਂ ਆ ਕੇ ਇੱਥੇ ਹਿੱਸਾ ਪਾਇਆ, ਜੰਮੂ ਤੋਂ ਆ ਕੇ ਲੋਕਾਂ ਨੇ ਹਿੱਸਾ ਪਾਇਆ। ਇਸ ਕਰਕੇ ਅਸੀਂ ਸਾਰਿਆਂ ਦੇ ਧੰਨਵਾਦੀ ਹਾਂ।
ਬਾਪੂ ਜੀ, ਇੱਕ ਐਗਜ਼ਾਮਪਲ ਸੈੱਟ ਹੋਈ ਹੈ ਤੁਹਾਡੇ ਹਲਕੇ 'ਚ ਕਿ ਇਸ ਵਾਰ ਨਾ ਤਾਂ ਕੋਈ ਸ਼ਰਾਬ ਚੱਲੀ, ਨਾ ਪੈਸਾ ਚੱਲਿਆ। ਕੀ ਲੱਗਦਾ ਕਿ ਪੰਜਾਬ 'ਚ ਇਹੀ ਇਸ ਤਰ੍ਹਾਂ ਦੀ ਐਗਜ਼ਾਮਪਲ ਸੈੱਟ ਹੋਣੀਆਂ ਚਾਹੀਦੀਆਂ ਹੋਰ ਜਗ੍ਹਾ ਤੇ?
ਛਬੀਲਾ ਛਬੀਲਾ
ਨਹੀਂ,
ਛਬੀਲਾਂ ਜ਼ਰੂਰ ਨਜ਼ਰ ਆਈਆਂ
ਜ਼ਰੂਰ ਲੱਗੀਆਂ ਵੈਸੇ।
ਇਹ ਚੀਜ਼ ਹੈ ਕਿ ਨਸ਼ਿਆਂ ਦੇ ਖਿਲਾਫ ਤੇ ਅਸੀਂ ਲੜਾਈ ਲੜ ਰਹੇ ਹਾਂ ਤੇ ਅਸੀਂ ਨਸ਼ਿਆਂ ਨੂੰ ਤੇ ਅਸੀਂ ਚਾਹੁੰਦੇ ਵੀ ਇਹ ਸਾਰਿਆਂ ਨੂੰ ਸਮਝਣਾ ਚਾਹੀਦਾ ਕਿ ਨਸ਼ਿਆਂ ਨਾਲ ਨਹੀਂ ਗੱਲ ਬਣਨੀ, ਇਹ ਆਪਾਂ ਲੋਕਾਂ ਦੇ ਨਾਲ ਵਿਚਰੇ, ਲੋਕਾਂ ਦੇ ਕੰਮ ਧੰਦੇ ਕਰੀਏ, ਲੋਕਾਂ ਦੇ ਦੁੱਖ ਸੁੱਖ 'ਚ ਭਾਈਵਾਲ ਬਣੀਏ ਤਾਂ ਹੀ ਆ।
ਜੀ।
ਇਹ ਮੇਰਾ ਖਿਆਲ ਹੈ ਕਿ ਨਸ਼ੇ ਤੇ ਸਾਡੇ ਨੌਜਵਾਨੀ ਨੂੰ ਖਾ ਰਹੇ, ਇਹਨਾਂ ਨੂੰ ਤੇ ਸਗੋਂ ਬੜਾਵਾ ਦੇਣ ਦੀ ਥਾਂ ਇਹਨਾਂ ਨੂੰ ਜਿੱਦਾਂ ਵੀ ਹੋ ਸਕਦੇ ਘੱਟ ਤੋਂ ਘੱਟ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ। ਸਾਨੂੰ ਸਾਰੇ ਆਪਣੇ ਸਮਾਜਿਕ ਜ਼ਿੰਦਗੀ ਚੋਂ ਵੀ ਇਹ ਨਸ਼ਿਆਂ ਨੂੰ ਆਪਾਂ ਨੂੰ ਬਾਹਰ ਕੱਢਣਾ ਚਾਹੀਦਾ।
ਤੁਸੀਂ ਸਮਝਦੇ ਹੋ ਕਿ ਅੰਮ੍ਰਿਤਪਾਲ ਸਿੰਘ ਹੁਣ ਜੇਕਰ ਬਾਹਰ ਨਹੀਂ ਆਉਂਦੇ, ਫਿਰ ਤੁਸੀਂ ਵਿਚਰੋਗੇ ਹੁਣ ਖਡੂਰ ਸਾਹਿਬ ਹਲਕੇ 'ਚ ਕਿ ਮਾਤਾ ਜੀ ਹੁਣੇ ਵਿਚਰਨਗੇ? ਕਿਸ ਤਰ੍ਹਾਂ ਰੂਪਰੇਖਾ ਤਿਆਰ ਰਹੇਗੀ ਫਿਰ?
ਨਹੀਂ, ਜਿੰਨਾ ਚਿਰ ਉਹ ਨਹੀਂ ਆਉਂਦੇ ਅਸੀਂ ਸੰਗਤਾਂ ਦਾ ਧੰਨਵਾਦ ਤੇ ਕਰਾਂਗੇ ਕਿ ਜਿਨ੍ਹਾਂ ਨੇ ਸਾਨੂੰ ਐਡਾ ਸਹਿਯੋਗ ਦਿੱਤਾ, ਅਸੀਂ ਉਹਨਾਂ ਨੂੰ ਮਿਲਾਂਗੇ। ਕੋਈ ਜਿੰਨੇ ਸਾਡੇ ਕੋਲ ਜਿੰਨੇ ਕੋ ਸਾਡੀ ਗੁਰੂ ਮਹਾਰਾਜ ਸਮਰੱਥਾ ਦੇਣਗੇ, ਅਸੀਂ ਉਹਨਾਂ ਦੁੱਖ ਸੁੱਖ 'ਚ ਉਹਨਾਂ ਦੇ ਚ ਨਾਲ।
ਜਿੱਤਣ ਤੋਂ ਬਾਅਦ ਚ ਚਾਰਾਜੋਈਆਂ ਸਟਾਰਟ ਹੋ ਜਾਣਗੀਆਂ ਕਿ ਭਾਈ ਸਾਹਿਬ ਛੇਤੀ ਬਾਹਰ ਆ ਜਾਣ?
ਨਹੀਂ, ਚਾਰਾ ਜੋਈ ਅਸੀਂ ਤੇ ਗੁਰੂ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਕੋਈ ਵਿਧੀ ਬਣਾ ਕੇ ਤੁਸੀਂ ਨਾ ਹੀ ਸਾਨੂੰ ਇਹੋ ਜਿਹੀਆਂ ਚਾਰਾ ਜੋਈਆਂ ਕਰਨੀਆਂ ਪੈਣ, ਤੁਸੀਂ ਕੋਈ ਕਿਰਪਾ ਕਰੋ।
ਹੂੰ ਬਿੱਲ ਬਣਾ।
ਕਿਉਂਕਿ ਪਹਿਲਾਂ ਵੀ
ਤੇ
ਜੇ ਬਾਕੀ ਜਿਹੜੇ ਨੌਜਵਾਨ ਉੱਥੇ ਆ, ਕਿਉਂਕਿ ਭਾਈ ਅੰਮ੍ਰਿਤਪਾਲ
ਤੁਹਾਡੇ ਵੱਲੋਂ ਇੱਕ ਐਜੀਟੇਸ਼ਨ ਖੋਲਿਆ ਗਿਆ ਸੀਗਾ,
ਨਹੀਂ ਨਹੀਂ ਅਸੀਂ ਅਸੀਂ ਸਾਰਿਆਂ ਵਾਸਤੇ ਸਾਰਿਆਂ ਵਾਸਤੇ ਕਰ ਰਹੇ ਹਾਂ, ਜਿੰਨੇ ਵੀ ਇਹ ਵੀ ਆ, ਉਹਨਾਂ ਤੋਂ ਪਹਿਲਾਂ ਦੇ ਵੀ ਆ, ਜਿਨ੍ਹਾਂ ਨਾਲ ਕੋਈ ਧੱਕਾ ਹੋਇਆ, ਜਿਹਨਾਂ ਨੂੰ ਜ਼ਬਰਦਸਤੀ ਜੇਲ੍ਹ ਤੇ ਸਾਰੇ ਸਾਰਿਆਂ ਦੇ ਅਸੀਂ।
ਸਿੰਘ ਦੇ ਨਾਲ ਬਾਕੀ ਵੀ ਨੌਜਵਾਨ ਆ, ਸਾਰਿਆਂ ਵਾਸਤੇ ਕਰੋ। ਬੰਦੀ ਸਿੰਘਾਂ ਦੀ ਗੱਲ ਕਰਾਂ ਨਹੀਂ, ਡਿਬਰੂਗੜ੍ਹ ਦੇ ਵਿੱਚ ਮੈਂ ਗੱਲ ਕਰ ਰਿਹਾ ਕਿ ਭਾਈ ਸਾਹਿਬ ਦੇ ਨਾਲ ਜਿਹੜੇ ਨੌ ਜਾਂ ਦਸ ਬਾਕੀ ਵੀ ਜਿਹੜੇ ਸਾਰੇ, ਉਹਨਾਂ ਸਾਰੇ ਦੀ ਚਾਰਾਜੋਈ ਹੋਊ,
ਨਹੀਂ ਨਹੀਂ ਮੇਰੇ ਮੇਰਾ ਖਿਆਲ ਹੈ ਕਿ ਸਭ ਜਦੋਂ ਭਾਈ ਸਾਹਿਬ ਆ ਜਾਣਗੇ ਤੇ ਬਾਕੀ ਦੇ ਭਾਈ ਸਾਹਿਬ ਦਾ ਕਰਕੇ ਹੀ ਬਣਦੇ ਸਾਰੇ ਸਾਰੇ ਬਾਹਰ ਆ ਜਾਣਗੇ।
ਸਾਰੇ ਬਾਹਰ ਆ ਜਾਣਗੇ।
ਇਹ
ਤੇ ਬੰਦੀ ਸਿੰਘਾਂ ਦੀ ਵੱਡੀ ਮੰਗ ਹੈ ਇਸ ਟਾਈਮ ਦੇ ਉੱਤੇ, ਜਿਹੜਾ ਕਿ amit shah ਜੀ ਤੇ ਵੈਸੇ ਕਹਿ ਹੀ ਚੁੱਕੇ ਆ, ਬਿੱਟੂ ਜੀ ਦੀ ਰੈਲੀ ਤੇ ਆਉਂਦੇ ਆ, ਉੱਥੇ ਕਹਿੰਦੇ ਕਿ ਬੇਅੰਤ ਸਿੰਘ ਦੇ ਕਾਤਲਾਂ ਤੇ ਛੱਡੇ ਨਹੀਂ ਜਾਊ,
ਨਹੀਂ ਇਹ ਇਹ ਤੇ ਉਹ ਕਹਿੰਦੇ ਹੀ ਆ ਨਾ, ਜੇ ਪੰਜਾਬ ਦੇ ਲੋਕ ਇਕੱਠੇ ਹੋ ਜਾਣਗੇ ਤੇ ਆਵਾਮ ਇਕੱਠੀ ਹੋ ਜਾਊਗੀ ਤੇ ਮੇਰਾ ਖਿਆਲ ਹੈ ਕਿ ਸੱਚੇ ਦਿਲ ਤੋਂ ਉਹਦੀ ਕੋਈ ਅਗਵਾਈ ਕਰਨ ਵਾਲਾ ਲੀਡਰ ਹੋਊਗਾ ਤੇ ਲੋਕ ਇਕੱਠੇ, ਲੋਕਾਂ ਦੇ ਦਿਲ 'ਚ ਸਾਰਿਆਂ ਦੇ ਦਰਦ ਹੈ ਕਿ ਉਹਨਾਂ ਨਾਲ ਉਹ ਉਹ ਸਾਡੇ ਵਾਸਤੇ ਕੁਰਬਾਨੀ ਕੀਤੀ ਹੈ।
ਆਵਾਮ ਇਕੱਠੀ ਹੋ।
ਮੇਰਾ ਖਿਆਲ ਕੋਈ ਲੀਡਰ ਅੱਗੇ ਹੋ ਕੇ ਹਾਕ ਮਾਰੂਗਾ ਤੇ ਸਾਰੇ ਪੰਜਾਬ ਦੇ ਲੋਕ ਉਹਨਾਂ ਦਾ ਸਾਥ ਦੇਣਗੇ ਤੇ ਇਹਨਾਂ ਨੂੰ ਮਜਬੂਰਨ ਛੱਡਣਾ ਪਊਗਾ।
ਪ੍ਰਚਾਰ ਤੇ ਪ੍ਰਸਾਰ ਭਾਈ ਸਾਹਿਬ ਕਰਦੇ ਹੁੰਦੇ ਸੀ, ਇਸ ਟਾਈਮ ਸਿਆਸਤ ਦੀਆਂ ਪੌੜੀਆਂ ਚੜ੍ਹਨ ਜਾ ਰਹੇ ਆ, ਕੀ ਲੱਗਦਾ ਧਰਮ ਉੱਪਰ ਤੇ ਸਿਆਸਤ ਥੱਲੇ ਰਹੂਗੀ?
ਹਾਂਜੀ ਹਾਂਜੀ, ਧਰਮ ਉੱਪਰ ਰਹੂਗਾ, ਸਿਆਸਤ ਥੱਲੇ ਰਹੂਗੀ ਜੀ। ਇਹ ਜਿੰਨਾ ਚਿਰ ਅਸੀਂ ਧਰਮ ਨੂੰ ਉੱਪਰ
ਕਿਉਂਕਿ ਕੁਰਸੀ ਤੇ ਬੈਠਣ ਤੋਂ ਬਾਅਦ ਦੇ ਵਿੱਚ ਬੜਾ ਕੁਝ ਹੋ ਜਾਂਦਾ ਲੱਗਦਾ,
ਬੜਾ ਕੁਝ ਚੇਂਜ ਹੋ ਜਾਂਦਾ ਜੀ।
ਨਹੀਂ ਨਹੀਂ ਮੇਰਾ ਖਿਆਲ ਹੈ ਕਿ ਜਿਹਨੂੰ ਤੇ ਇਹ ਕੁਰਸੀ ਵਾਸਤੇ ਆਇਆ ਬੰਦਾ ਉਹ ਤੇ ਕਰ ਸਕਦਾ ਇਦਾਂ, ਤੇ ਪਰ ਇਹ ਸਾਡਾ ਮਕਸਦ ਨਹੀਂਗਾ ਕਿ ਕੁਰਸੀ ਨਾਲ ਚਿੰਬੜੇ ਰਹਿਣਾ।
ਉਹ ਕਰ ਸਕਦਾ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਹਲਕਾ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਵੀ ਜੋ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਸੀ, ਉਹਨਾਂ ਦੀ ਹਲਕਾ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤ ਹੋਈ ਹੈ। ਜੋ ਵੀ ਦੋਸਤੋ ਜਿੱਤ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਆਪਣੇ ਵਿਚਾਰ ਰੱਖੇ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।